ਇੱਕ ਬਹੁਤ ਅਮੀਰ ਔਰਤ ਨੇ ਇੱਕ ਗਰੀਬ ਚਿੱਤਰਕਾਰ ਤੋਂ ਆਪਣਾ ਚਿੱਤਰ ਬਣਵਾਇਆ। ਚਿੱਤਰ ਬਣ ਗਿਆ ਤਾਂ ਉਹ ਅਮੀਰ ਔਰਤ ਉਸ ਕੋਲੋਂ ਆਪਣਾ ਚਿੱਤਰ ਲੈਣ ਆਈ। ਉਹ ਬਹੁਤ ਖੁਸ਼ ਸੀ। ਉਸ ਨੇ ਚਿੱਤਰਕਾਰ ਨੂੰ ਕਿਹਾ ਕਿ ਤੈਨੂੰ ਇਸ ਦਾ ਕੀ ਇਨਾਮ ਦੇਵਾਂ? ਚਿੱਤਰਕਾਰ ਗਰੀਬ ਆਦਮੀ ਸੀ। ਗਰੀਬ ਆਦਮੀ ਵਾਸਨਾ ਵੀ ਕਰੇ ਤਾਂ ਕਿੰਨੀ ਕੁ ਵੱਡੀ ਕਰੇ, ਮੰਗੇ ਵੀ ਤਾਂ ਕਿੰਨਾ ਕੁ ਮੰਗੇ। ਸਾਡੀ ਮੰਗ ਵੀ ਸਭ ਗਰੀਬ ਆਦਮੀ ਦੀ ਮੰਗ ਹੈ। ਪਰਮਾਤਮਾ ਪਾਸੋਂ ਅਸੀਂ ਜੋ ਮੰਗ ਰਹੇ ਹਾਂ, ਉਹ ਨਿਗੁਣਾ ਹੈ। ਤਾਂ ਉਸ ਚਿੱਤਰਕਾਰ ਨੇ ਮਨ ਵਿੱਚ ਸੋਚਿਆ ਕਿ ਸੌ ਡਾਲਰ ਮੰਗਾਂ, ਦੋ ਸੌ ਡਾਲਰ ਮੰਗਾਂ ਜਾਂ ਪੰਜ ਸੌ ਡਾਲਰ ਮੰਗਾਂ। ਫਿਰ ਉਸ ਦੀ ਹਿੰਮਤ ਡਗਮਗਾਉਣ ਲੱਗੀ ਕਿ ਇੰਨਾ ਦੇਵੇਗੀ ਜਾਂ ਨਹੀਂ ਦੇਵੇਗੀ। ਫਿਰ ਉਸ ਨੇ ਸੋਚਿਆ ਕਿ ਚੰਗਾ ਹੋਵੇਗਾ ਕਿ ਇਸ 'ਤੇ ਹੀ ਛੱਡ ਦੇਵਾਂ, ਸ਼ਾਇਦ ਜ਼ਿਆਦਾ ਦੇ ਦੇਵੇ। ਡਰ ਤਾਂ ਲੱਗਿਆ ਮਨ ਮਨ ਵਿੱਚ ਕਿ ਇਸ ਉੱਤੇ ਛੱਡ ਦੇਵਾਂ, ਪਤਾ ਨਹੀਂ ਉਹ ਦੇਵੇ ਜਾਂ ਨਾ ਦੇਵੇ ਜਾਂ ਕਿਤੇ ਘੱਟ ਨਾ ਦੇ ਦੇਵੇ। ਪਰ ਫਿਰ ਇੱਕ ਵਾਰੀ ਉਸਨੇ ਹਿੰਮਤ ਕਰਕੇ ਉਸ 'ਤੇ ਹੀ ਛੱਡ ਦਿੱਤਾ। ਉਸ ਨੇ ਕਿਹਾ ਕਿ ਤੁਹਾਡੀ ਜੋ ਮਰਜ਼ੀ ਦੇ ਦਿਓ। ਤਾਂ ਉਸ ਔਰਤ ਨੇ ਹੱਥ ਵਿੱਚ ਉਸ ਦਾ ਜੋ ਬੈਗ ਸੀ, ਪਰਸ ਸੀ, ਉਸ ਨੇ ਕਿਹਾ ਕਿ ਠੀਕ ਹੈ, ਇਹ ਪਰਸ ਤੁਸੀਂ ਰੱਖ ਲਓ, ਇਹ ਬੜਾ ਕੀਮਤੀ ਪਰਸ ਹੈ। ਪਰਸ ਕੀਮਤੀ ਸੀ, ਪਰ ਚਿੱਤਰਕਾਰ ਦੀ ਛਾਤੀ ਬੈਠ ਗਈ ਕਿ ਪਰਸ ਨੂੰ ਰੱਖ ਕੇ ਕੀ ਕਰਾਂਗਾ। ਮੰਨਿਆ ਕਿ ਕੀਮਤੀ ਹੈ ਅਤੇ ਸੁੰਦਰ ਹੈ, ਪਰ ਇਸ ਨਾਲ ਕੁਝ ਆਉਂਦਾ ਜਾਂਦਾ ਨਹੀਂ। ਇਸ ਤੋਂ ਤਾਂ ਬਿਹਤਰ ਸੀ ਕਿ ਕੁਝ ਸੌ ਕੁ ਡਾਲਰ ਹੀ ਮੰਗ ਲੈਂਦਾ। ਤਾਂ ਉਸਨੇ ਕਿਹਾ, ਨਹੀਂ ਨਹੀਂ, ਮੈਂ ਪਰਸ ਦਾ ਕੀ ਕਰਾਂਗਾ, ਤੁਸੀਂ ਬਸ ਸੌ ਡਾਲਰ ਦੇ ਦਿਓ। ਉਸ ਔਰਤ ਨੇ ਫਿਰ ਵੀ ਕਿਹਾ ਕਿ ਇਹ ਪਰਸ ਰੱਖ ਲੈ, ਇਹ ਬਹੁਤ ਕੀਮਤੀ ਹੈ। ਪਰ ਉਹ ਹੁਣ ਅੜ ਗਿਆ ਕਿ ਨਹੀਂ, ਤੁਸੀਂ ਸੌ ਡਾਲਰ ਦਿਓ ਬਸ। ਉਸ ਔਰਤ ਨੇ ਕਿਹਾ, ਜਿਵੇਂ ਤੇਰੀ ਮਰਜ਼ੀ। ਉਸਨੇ ਪਰਸ ਖੋਲ੍ਹਿਆ, ਉਸ ਵਿੱਚ ਇੱਕ ਲੱਖ ਡਾਲਰ ਸਨ। ਉਸਨੇ ਸੌ ਡਾਲਰ ਕੱਢ ਕੇ ਚਿੱਤਰਕਾਰ ਨੂੰ ਦੇ ਦਿੱਤਾ ਅਤੇ ਪਰਸ ਲੈ ਕੇ ਉੱਥੋਂ ਚਲੀ ਗਈ। ਸੁਣਿਆ ਹੈ ਕਿ ਚਿੱਤਰਕਾਰ ਹੁਣ ਵੀ ਛਾਤੀ ਪਿੱਟ ਰਿਹਾ ਅਤੇ ਰੋ ਰਿਹਾ ਹੈ, ਮਰ ਗਏ, ਮਰ ਗਏ। ਹਰੇਕ ਆਦਮੀ ਕਰੀਬ-ਕਰੀਬ ਇਸ ਹਾਲਤ ਵਿੱਚ ਹੈ। ਪਰਮਾਤਮਾ ਨੇ ਜੋ ਦਿੱਤਾ ਹੈ, ਉਹ ਬੇਸ਼ਕੀਮਤੀ ਹੈ, ਉਹ ਬੰਦ ਹੈ, ਲੁਕਿਆ ਹੈ ਅਤੇ ਅਸੀਂ ਮੰਗੀ ਜਾ ਰਹੇ ਹਾਂ। ਦੋ ਦੋ ਪੈਸੇ, ਦੋ ਦੋ ਕੌਡੀ ਦੀ ਗੱਲ ਕਰਦੇ ਹਾਂ ਅਤੇ ਉਹ ਜੀਵਨ ਦੀ ਜੋ ਸੰਪਦਾ ਉਸਨੇ ਸਾਨੂੰ ਦਿੱਤੀ ਹੈ, ਉਸ ਪਰਸ ਨੂੰ ਅਸੀਂ ਖੋਲ੍ਹ ਕੇ ਵੀ ਦੇਖਦੇ ਨਹੀਂ ਹਾਂ।